ਵੀ ਇਹ ਸਰਕਾਰ ਨੇ ਕੁਝ ਨਹੀਂ ਕੀਤਾ। ਸਾਡੇ ਮੌੜ ਦੇ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ। ਇਹ ਸੀਵਰੇਜ ਦੇ ਪਾਣੀ ਤੋਂ ਦੁਖੀ ਹੋ ਕੇ ਧਰਨੇ ਦੇਣ ਲਈ ਮਜਬੂਰ ਹੋਏ ਆ।
ਸਾਡੇ ਕੋਲੇ ਕੋਈ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਨਹੀਂ ਆਇਆ ਜਿਹਨੇ ਸਾਨੂੰ ਆ ਕੇ ਪੁੱਛਿਆ ਹੋਵੇ ਤੁਸੀਂ ਕਿਉਂ ਬੈਠੇ ਹੋ ਭਾਈ, ਜਾਂ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ।
ਕਿ Maur Mandi ਜਿਹੜੀ ਇਹ ਮੇਨ ਮੰਗ ਹੈ, ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ, ਵਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੰਡੀ ਬੰਦ ਕਰਾਂਗੇ।
ਲੋਕ ਸਭਾ ਚੋਣਾਂ ਵੇਲੇ ਵਿਧਾਨ ਸਭਾ ਹਲਕਾ ਮੌੜ ਵਿਖੇ aam aadmi party ਦੀ ਸਰਕਾਰ ਵੱਲੋਂ ਇੱਕ ਰੈਲੀ ਕੀਤੀ ਗਈ, ਜਿਸ ਰੈਲੀ ਦੌਰਾਨ ਇਹ ਖੁਲਾਸਾ ਹੋਇਆ, ਬੀਤੇ ਦਿਨ ਆਰਟੀਆਈ ਵਿੱਚ ਖੁਲਾਸਾ ਹੋਇਆ ਕਿ ਇਸ ਰੈਲੀ ਤੇ ਕਰੀਬ 5 ਕਰੋੜ ਰੁਪਏ ਦਾ ਖਰਚਾ ਜਿਹੜਾ ਕੀਤਾ ਗਿਆ, ਜਿਸ ਨੂੰ ਲੈ ਕੇ ਜਿੱਥੇ ਬੀਤੇ ਦਿਨ ਵਿਰੋਧੀ ਧਿਰਾਂ ਨੇ ਸਵਾਲ ਚੁੱਕੇ, ਹੁਣ ਉੱਥੇ ਹੀ ਦੂਜੇ ਪਾਸੇ Maur Mandi ਦੇ ਲੋਕ ਨੇ ਜਿਹੜੇ ਉਹ ਵੀ ਪਰੇਸ਼ਾਨ ਨੇ ਤੇ Maur Mandi ਦੇ ਲੋਕ ਵੀ ਇਸ 5 ਕਰੋੜ ਦੇ ਉੱਤੇ ਸਵਾਲ ਚੁੱਕ ਰਹੇ ਨੇ ਤੇ ਉਹਨਾਂ ਨੇ ਧਰਨਾ ਵੀ ਲਗਾਇਆ ਹੋਇਆ। ਧਰਨੇ ਵਿੱਚ ਵੀ ਇਸ ਦੀ ਚਰਚਾ ਕੀਤੀ ਹੈ ਕਿ ਜਿਹੜਾ 5 ਕਰੋੜ ਰੈਲੀ ਤੇ ਲਗਾਇਆ ਗਿਆ ਉਹ ਜੇਕਰ ਸੀਵਰੇਜ ਤੇ ਲਗਾਇਆ ਹੁੰਦਾ, ਸ਼ਹਿਰ ਦੇ ਵਿਕਾਸ ਤੇ ਲਾਇਆ ਹੁੰਦਾ, ਤਾਂ ਅੱਜ ਸ਼ਹਿਰ ਵਾਸੀਆਂ ਨੂੰ ਧਰਨੇ ਤੇ ਨਾ ਬੈਠਣਾ ਪੈਂਦਾ, ਨਾ ਹੀ ਨਰਕ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਣਾ ਪੈਂਦਾ। ਸਾਡੇ ਨਾਲ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਮਸਲਾ ਹੋ ਗਿਆ ਜੀ, ਪੱਕਾ ਧਰਨੇ ਤੇ ਬੈਠਣਾ ਪੈ ਗਿਆ? Aam aadmi party ਦੀ ਸਰਕਾਰ ਹੈ, ਕਹਿੰਦੇ ਬਹੁਤ ਵਿਕਾਸ ਕਰ ਰਹੇ ਆ, ਕੋਈ ਸਮੱਸਿਆ ਨਹੀਂ ਆ ਰਹੀ।
Aam aadmi party ਦੀ ਜਿਹੜੀ ਸਰਕਾਰ ਹੈ, ਇਸ ਨੂੰ ਲੋਕਾਂ ਨੇ ਬੜੇ ਚਾਵਾਂ ਨਾਲ ਤੇ ਬੜੇ ਬਲਬੂਤਿਆਂ ਨਾਲ ਚੁਣਿਆ ਸੀ। ਲੋਕਾਂ ਦਾ ਇਹ ਬਹੁਤ ਵੱਡਾ ਸੁਪਨਾ ਸੀ ਕਿ ਇਹ ਦੁੱਖ ਤਕਲੀਫਾਂ ਸਾਡੀ ਇਹ ਆਮ ਪਾਰਟੀ ਦੂਰ ਕਰੂਗੀ, ਪਰ ਲੋਕਾਂ ਨੂੰ ਹਕੀਕਤ ਦੇ ਵਿੱਚ ਦੇਖਣ ਨੂੰ ਮਿਲਿਆ ਵੀ ਇਹ ਸਰਕਾਰ ਨੇ ਕੁਝ ਨਹੀਂ ਕੀਤਾ। ਸਾਡੇ ਮੌੜ ਦੇ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ, ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਪਾਣੀ ਵੜ ਰਿਹਾ ਹੈ ਤੇ ਇਹ ਸੀਵਰੇਜ ਨੇ ਲੋਕਾਂ ਦੇ ਘਰਾਂ ਤੇ ਦੁਕਾਨਾਂ ਨੂੰ ਤਾਂ ਮਾਫ ਕੀਤਾ ਹੀ ਨਹੀਂ, ਪਰ ਜਿੰਨੇ ਵੀ ਸਾਡੇ ਇਸ ਮੰਡੀ ਦੇ ਵਿੱਚ ਧਾਰਮਿਕ ਸਥਾਨ, ਉਹਨਾਂ ਸਾਰਿਆਂ ਦੇ ਵਿੱਚ ਵੀ ਪਾਣੀ ਵੜਨ ਨੂੰ ਤਿਆਰ ਹੈ। ਇਸ ਲਈ ਇੱਥੇ ਜੇ ਕੋਈ ਵਿਕਾਸ ਦੀ ਗੱਲ ਕਰੀਏ ਤਾਂ ਕੋਈ ਵਿਕਾਸ ਵਕੂਸ ਨਹੀਂ ਹੋਇਆ। ਸਾਨੂੰ ਇਉਂ ਵੀ ਲੱਗਦਾ ਵੀ ਜਿਹੜੀ ਚੋਣਾਂ ਤੋਂ ਪਹਿਲਾਂ ਵੋਟਾਂ ਲੈਣ ਵਾਸਤੇ ਇੱਥੇ ਕੇਜਰੀਵਾਲ ਨੂੰ ਮੁੱਖ ਮੰਤਰੀ ਨੇ ਬੁਲਾਇਆ ਤੇ ਉਹ ਵਿਖਾਵਾ ਕਰਨ ਵਾਸਤੇ ਉਸ ਤੇ ਇੱਕ ਵੱਡੀ ਅਮਾਉਂਟ ਜਿਹੜੀ ਖਰਚ ਹੋਈ, ਜਿਹਦਾ ਅੱਜ ਅਖਬਾਰਾਂ ਦੇ ਵਿੱਚ ਵੇਰਵਾ ਆ ਰਿਹਾ ਹੈ ਕਿ 5 ਕਰੋੜ ਰੁਪਈਆ ਉਸ 5 ਮਿੰਟਾਂ ਵਾਸਤੇ ਖਰਚ ਕੀਤਾ ਗਿਆ। ਸਾਡੇ ਮੌੜ ਇਲਾਕੇ ਦੇ ਜਿਹੜੇ ਲੋਕ ਹੈ, ਉਹ ਇਹ ਸੀਵਰੇਜ ਦੇ ਪਾਣੀ ਤੋਂ ਦੁਖੀ ਹੋ ਕੇ ਧਰਨੇ ਦੇਣ ਲਈ ਮਜਬੂਰ ਹੋਏ ਆ।
ਧਰਨੇ ਤੇ ਬੈਠੇ ਹੋ, ਕੋਈ ਐਮਐਲਏ ਆਇਆ, ਕੋਈ ਅਧਿਕਾਰੀ ਪੁੱਛਣ ਆਇਆ ਵੀ ਕੀ ਗੱਲ ਆ ਭਾਈ?
ਸਾਡੇ ਕੋਲੇ ਕੋਈ ਨਹੀਂ ਆਇਆ ਜੀ ਫਿਲਹਾਲ ਹਜੇ ਤੱਕ। ਅਸੀਂ ਧਰਨੇ ਤੇ ਕੱਲ੍ਹ ਦੇ ਬੈਠੇ ਹਾਂ, ਲਗਾਤਾਰ ਇਹ ਧਰਨਾ ਚੱਲ ਰਿਹਾ ਹੈ ਤੇ ਸਾਡੇ ਕੋਲੇ ਕੋਈ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਨਹੀਂ ਆਇਆ ਜਿਹਨੇ ਸਾਨੂੰ ਆ ਕੇ ਪੁੱਛਿਆ ਹੋਵੇ ਵੀ ਤੁਸੀਂ ਕਿਉਂ ਬੈਠੇ ਹੋ ਭਾਈ, ਜਾਂ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ।
ਆਉਣ ਵਾਲੀ 24 ਤਰੀਕ ਨੂੰ ਅਸੀਂ ਇੱਥੇ Maur Mandi ਦੇ ਐਸਡੀਐਮ ਦਫ਼ਤਰ ਇੱਕ ਵਿਸ਼ਾਲ ਧਰਨਾ, ਸਾਡੀਆਂ ਕਿਸਾਨ ਜਥੇਬੰਦੀਆਂ ਹੋਰ ਉਹ ਲੋਕਾਂ ਜਿਹੜੇ ਇਹਨਾਂ ਮੰਗਾਂ ਖਾਤਰ ਲੜਦੇ ਆ, ਉਹਨਾਂ ਨੂੰ ਨਾਲ ਲੈ ਕੇ ਇੱਕ ਲੋਕ ਵਿਸ਼ਾਲ ਧਰਨਾ ਦੇਣ ਜਾ ਰਹੇ ਆ ਐਸਡੀਐਮ ਦਫ਼ਤਰ, ਤਾਂ ਕਿ ਸੁੱਤੀ ਹੋਈ ਜਿਹੜੇ ਪ੍ਰਸ਼ਾਸਨ ਸੁੱਤਾ ਪਿਆ ਉਹਨੂੰ ਜਗਾਇਆ ਜਾ ਸਕੇ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ Maur Mandi ਦੀ ਜਿਹੜੀ ਇਹ ਮੇਨ ਮੰਗ ਹੈ, ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ, ਵਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੰਡੀ ਬੰਦ ਕਰਾਂਗੇ ਔਰ ਮਜਬੂਰ ਬਸ ਹੋ ਕੇ ਸਾਨੂੰ ਜਿਹੜਾ ਵੱਡਾ ਰੋਡ ਹੈ ਉਹ ਵੀ ਜਾਮ ਕਰਨ ਲਈ ਮਜਬੂਰ ਹੋਣਾ ਪਊਗਾ।
ਬਿਲਕੁਲ, ਇਹ ਸਨ ਮੰਡੀ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦੀ ਮੁਸ਼ਕਲ ਹੈ ਜਿਹੜੀ ਕਾਫੀ ਲੰਮੇ ਸਮੇਂ ਦੀ ਹੈ, ਸਰਕਾਰ ਹੈ ਜਿਹੜੀ ਕੋਈ ਧਿਆਨ ਨਹੀਂ ਦੇ ਰਹੀ। ਜਿੱਥੇ ਇਹਨਾਂ ਨੇ ਸਵਾਲ ਵੀ ਚੁੱਕਿਆ ਕਿ ਜਿੱਥੇ 5 ਕਰੋੜ ਰੁਪਈਆ ਰੈਲੀ ਤੇ ਖਰਚ ਕੀਤਾ ਗਿਆ, ਜੇਕਰ 5 ਕਰੋੜ ਵਿਕਾਸ ਤੇ ਖਰਚ ਕੀਤਾ ਜਾਂਦਾ ਤਾਂ ਅੱਜ ਇਹਨਾਂ ਦੀ ਮੁਸ਼ਕਲ ਹੈ ਜਿਹੜੀ ਹੱਲ ਹੋ ਜਾਣੀ ਸੀ। ਤੇ ਨਾਲ ਹੀ ਇਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਅਜੇ ਵੀ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। Manish Garg, PTC news, Maur Mandi, Bathinda.